ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਐਂਡ ਤੱਕ ਵੇਖਿਆ ਜੇ। ਇਹ ਵੀਰ ਜੀ ਨੀਲਾ ਮਹਿੰਦਰਾ 255, ਮਾਡਲ 1999, ਇੰਜਣ ਗੇਅਰ ਲਿਫਟ ਦੀ ਫੁੱਲ ਗਰੰਟੀ, ਵਾਹ ਕੇ ਚੈੱਕ ਕਰਕੇ ਵੀਰੋ ਲਿਜਾ ਸਕਦੇ ਜੇ। ਤੇ ਰੇਟ ਵੀਰ ਜੀ ਇਹਦਾ ਹੈਗਾ ਜੇ 1 ਲੱਖ ਰੁਪਈਆ ਪੂਰਾ, ਬਾਕੀ ਮੌਕੇ ਤੇ ਫੁੱਲ ਮਾਣ ਤਾਣ ਹੋਏਗਾ। ਸਾਰਾ ਟਰੈਕਟਰ ਓਰੀਜਨਲ ਜੇ, ਕਲਮ ਬੁਰਸ਼ ਤੱਕਰ ਨਹੀਂ ਲੱਗਾ, ਏਰੀਆ ਜੀਰਾ ਜੇ। ਤੇ ਮਹਿੰਦਰਾ 255 ਮਾਡਲ 1999, ਕੱਲੀ ਕੱਲੀ ਫੋਟੋ ਆਈ ਹੋਈ ਆ ਵੀਰੇ। ਤੇ ਜਿਹੜੇ ਵੀਰੇ ਨੇ ਕਿਸੇ ਨੇ ਲੈਣਾ ਤੇ ਵੀਰੇ ਕਰ ਲਓ ਕਨੈਕਟ, ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ। ਤੇ ਏਰੀਆ ਵੀਰ ਜੀ ਫਿਰ ਦੱਸ ਦਿੰਦੇ ਆ ਮਹੂ। ਇੱਕ ਜਿਹੜੇ ਵੀ ਵੀਰ ਨੇ ਕੋਈ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਆ, 70 ਤੇ 79 84,000 ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਪੂਰੀ ਡਿਟੇਲ ਦਿਆ ਕਰੋ, ਐਡ ਤੁਹਾਡੀ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਅੱਗੇ ਲੈ ਕੇ ਆ ਗਿਆ ਵੀਰ ਜੀ, ਇੱਕੇ ਮਾਲਕ ਵੀਰ ਕੋਲ ਹਰੇਕ ਤਰ੍ਹਾਂ ਦੀਆਂ ਟਰਾਲੇ ਟਰਾਲੀਆਂ ਬਹੁਤ ਸੋਹਣੀਆਂ। ਹੁਣ ਜਿਵੇਂ ਜਾਲੀ ਦਾ ਮਤਲਬ ਵੀ ਜਾਲੀ ਵਾਲੀਆਂ ਟਰਾਲੀਆਂ ਦਾ ਵੀਰੇ ਸੀਜ਼ਨ ਆ ਰਿਹਾ ਹੈ, ਮਹੀਨੇ ਡੇਢ ਨੂੰ ਸੀਜ਼ਨ ਆ ਰਿਹਾ ਵੀਰੇ। ਤੇ ਇਹ ਵੀਰ ਕੋਲ ਜਾਲੀ ਵਾਲੀਆਂ ਟਰਾਲੀਆਂ ਬਹੁਤ ਸਾਰੀਆਂ ਖੜੀਆਂ ਨੇ। ਮਾਲਕ ਵੀਰ ਰੇਟ ਇਹ ਫੋਨ ਤੇ ਦੱਸਣਗੇ। ਇਹਨਾਂ ਵੀਰਾਂ ਕੋਲ ਟਰਾਲੇ ਬਹੁਤ ਵਧੀਆ, ਬਹੁਤ ਸੋਹਣੇ, ਹਰ ਇੱਕ ਤਰ੍ਹਾਂ ਦੇ ਤੁਹਾਨੂੰ ਇਹ ਟਰਾਲੀਆਂ ਟਰਾਲੇ, ਮਤਲਬ ਕਿ ਜਾਲੀ ਵਾਲੀਆਂ ਟਰਾਲੀਆਂ ਹੋਈਆਂ, ਵਿੱਢ ਵਾਲੀਆਂ ਵੀਰੇ, ਤੁਹਾਨੂੰ ਹਰੇਕ ਤਰ੍ਹਾਂ ਦੇ ਸਾਧਨ ਇਸ ਵੀਰ ਕੋਲੋਂ ਮਿਲਣਗੇ। ਤੇ ਇਹ ਵੀਰ ਕੋਲ ਵੀਰ ਜੀ ਹੈਵੀ ਟਰਾਲੇ ਵੀ, ਮਤਲਬ ਵੀ 10 ਫੁੱਟੀ ਟਰਾਲੀ ਤੋਂ ਲੈ ਕੇ 25 ਫੁੱਟ ਤੱਕਰ ਤੁਸੀਂ ਇਸ ਬੰਦੇ ਕੋਲੋਂ ਟਰਾਲੇ ਖਰੀਦ ਸਕਦੇ ਹੋ। ਹਰੇਕ ਤਰ੍ਹਾਂ ਦੀਆਂ ਟਰਾਲੀਆਂ ਟਰਾਲੇ ਇਸ ਵੀਰ ਕੋਲ ਮੌਕੇ ਤੇ ਹਾਜ਼ਰ ਖੜੇ ਨੇ। ਤੇ ਇਹ ਵੀਰ ਕੋਲ ਹੋਰ ਵੀ ਖੇਤੀਬਾੜੀ ਸੰਦ ਹਰੇਕ ਤਰ੍ਹਾਂ ਦੇ ਵਿਕਾਊ ਨੇ, ਜਿਵੇਂ ਰੋਟਾਵੇਟਰ, ਸੁਪਰ ਸੀਡਰ, ਤਵੀਆਂ, ਕਰਾਹਾ, ਜੰਦਰਾ, ਹਲ, ਸੁਹਾਗਾ, ਜੋ ਵੀ ਕਿਸੇ ਵੀਰ ਨੇ ਖਰੀਦਣਾ ਇਸ ਵੀਰ ਕੋਲੋਂ ਖਰੀਦ ਸਕਦੇ ਜੇ। ਆ ਡਬਲ ਟਾਇਰਾ ਟਰਾਲਾ 11 ਬਾਈ 6 ਦਾ, ਬਹੁਤ ਵਧੀਆ ਸਾਫ ਸੁਥਰਾ ਨਵਾਂ ਹੀ ਪਿਆ ਬਿਲਕੁਲ। ਬਾਕੀ ਰੇਟ ਵੀਰ ਤੁਹਾਨੂੰ ਫੋਨ ਤੇ ਦੱਸਣਗੇ। ਵੀਰ ਨੇ ਵਿੱਚੋਂ ਫਰਸ਼ ਦੀਆਂ ਵੀ ਫੋਟੋਆਂ ਪਾਈਆਂ ਨੇ, ਵੀਰ ਨੇ ਚਾਰੇ ਪਾਸਿਓਂ ਫੋਟੋਆਂ ਪਾਈਆਂ। ਟਰਾਲਾ ਵੀ ਹੈ ਵੀ ਨਵਾਂ ਬਣਿਆ। ਤੇ ਆਹ ਨੀਲਾ ਟਰਾਲਾ ਅੱਗੇ ਆ ਗਿਆ ਵੀਰ ਜੀ, ਇਹ ਵੀ ਬਹੁਤ ਵਧੀਆ। ਬਾਕੀ ਵੀ ਵੀਰ ਕੋਲ ਤੁਹਾਨੂੰ ਹਰੇਕ ਬਾਈ ਸਾਈਜ਼ ਮਿਲੂਗਾ ਮੌਕੇ ਤੇ ਹਾਜ਼ਰ। ਤੇ ਜੇ ਕੋਈ ਵੀਰ ਦੂਰ ਦਾ ਵੀਰੇ ਵੀਡੀਓ ਵੇਖ ਰਿਹਾ ਏ ਤੇ ਇਹ ਵੀਰ ਤੁਹਾਨੂੰ ਪਹੁੰਚ ਵੀ ਕਰ ਦੇਵੇਗਾ। ਮਾਲਕ ਵੀਰ ਕੋਲ ਗੱਡੀ ਆਪਣੀ ਆਪਦੀ ਆ, ਪਿਕਅਪ ਗੱਡੀ, ਤੇ ਵੀਰ ਫੋਨ ਤੇ ਸੌਦਾ ਕਰਕੇ ਪਹੁੰਚ ਵੀ ਤੁਹਾਨੂੰ ਕਰ ਦੇਵੇਗਾ। ਤੇ ਕਰ ਲਓ ਕਨੈਕਟ ਮੇਰਾ ਵੀਰ ਜੀ, ਮੇਰਾ ਵੀਰ।
ਤੇ ਅੱਗੇ ਵੀਰ ਦਾ ਨੰਬਰ ਆ ਚੱਲਿਆ ਜੇ ਮੇਰਾ ਵੀਰ। ਬਹੁਤ ਵਧੀਆ ਫੋਟੋਆਂ ਵੀਰ ਨੇ ਪਾਈਆਂ ਚਾਰੇ ਪਾਸਿਓਂ, ਹੇਠਲੇ ਬੰਨਿਓ ਫਰਸ਼ ਦੀਆਂ, ਉੱਪਰੋਂ ਵਿੱਚੋਂ ਸਾਰੇ ਪਾਸਿਓਂ ਵੀਰ ਨੇ ਫੋਟੋਆਂ ਖਿੱਚ ਕੇ ਪਾਈਆਂ। ਤੇ ਆਪਾਂ ਵੀਰ ਜੀ ਜਿੰਨਾ ਗੁੜ ਪਾਵਾਂਗੇ ਮਿੱਠਾ ਓਨਾ ਆਉਣਾ ਹੈ। ਮੰਨ ਕੇ ਚੱਲੋ ਹੁਣ 70,000 ਤੋਂ ਲੈ ਕੇ ਤੇ 3, 3.5 ਤੱਕਰ ਵਧੀਆ ਵੀਰ ਕੋਲ ਟਰਾਲੇ ਖੜ੍ਹੇ ਹੋਏ ਨੇ। ਟਰਾਲੀਆਂ, ਟਰਾਲੇ, ਹੋਰ ਸੁਪਰ ਸੀਡਰ, ਹਰ ਇੱਕ ਤਰ੍ਹਾਂ ਦੇ ਖੇਤੀਬਾੜੀ ਸੰਦ। ਤੁਹਾਨੂੰ ਅੱਗੇ ਵੀ ਦੱਸਿਆ ਵੀਰੇ ਵੀ ਹਰੇਕ ਤਰ੍ਹਾਂ ਦੇ ਤੁਸੀਂ ਸੰਦ ਇਸ ਵੀਰ ਕੋਲੋਂ ਖਰੀਦ ਸਕਦੇ ਜੇ। ਜੇ ਕੋਈ ਵੀਰ ਦੂਰ ਦਾ ਵੀਡੀਓ ਵੇਖ ਰਿਹਾ ਹੈ ਤੇ ਵੀਰ ਨਾਲ ਸੌਦਾ ਕਰਕੇ ਇਹ ਤੁਹਾਡੇ ਕੋਲ ਹੋਮ ਡਿਲੀਵਰੀ ਕਰ ਦੇਗਾ। ਪਿਕਅਪ ਗੱਡੀ ਆ ਵੀਰ ਕੋਲ। ਤੇ ਇਹ ਵੀਰ ਦਾ ਏਰੀਆ ਹੀ ਬਾਘਾ ਪੁਰਾਣਾ, ਤੇ ਬਾਘਾ ਪੁਰਾਣੇ ਏਰੀਏ 'ਚ ਇਹ ਵੀਰ ਕੋਲ ਸੰਦ ਖੜ੍ਹੇ ਨੇ ਤੇ ਤੁਹਾਡੇ ਕੋਲ ਵੀਰੇ ਪਹੁੰਚ ਕਰ ਦੇਵੇਗਾ। ਜੇ ਕੋਈ ਵੀਰ ਹਰਿਆਣਾ ਜਾਂ ਰਾਜਸਥਾਨ ਦਾ ਵੀਡੀਓ ਵੇਖ ਰਿਹਾ, ਇਹ ਵੀਰ ਅੱਗੇ ਵੀ ਹਰਿਆਣੇ ਰਾਜਸਥਾਨ ਤੱਕ ਪਹੁੰਚ ਕਰ ਦਿੰਦਾ ਏ। ਤੇ ਆ ਵੀ ਵੀਰ ਜੀ ਜਾਲੀ ਵਾਲੀ ਟਰਾਲੀ ਵੇ, ਬਹੁਤ ਵਧੀਆ ਆਲੀਸ਼ਾਨ ਏ, ਕਿਤੋਂ ਜਾਲੀ ਨਹੀਂ ਗਲੀ। ਤੇ ਕਰ ਲਓ ਕਨੈਕਟ ਮੇਰਾ ਵੀਰ। ਤੇ ਆ ਗਿਆ ਅੱਗੇ ਵੀਰ ਦਾ ਨੰਬਰ ਜਲਦੀ ਤੋਂ ਜਲਦੀ। ਤੇ ਵੀਰ ਨੇ ਫੋਟੋਆਂ, ਵਿੱਡ ਵਾਲੀ ਟਰਾਲੀ ਵਿਕਾਊ ਵੀਰੇ, ਵਿੱਡ ਵੀ ਨਾਲ ਮਿਲੂਗਾ, ਜਾਲੀ ਵੀ ਮਿਲੂਗੀ। ਤੇ ਵੀਰੇ ਇਹ ਵੀਰ ਦਾ ਏਰੀਆ ਬਾਘਾ ਪੁਰਾਣਾ ਥਰਾਜ ਪਿੰਡ ਜੇ, ਗੁਰਨਾਮ ਸਿੰਘ ਵੀਰ ਦਾ ਨਾਮ ਜੇ। ਕਰ ਲਓ ਕਨੈਕਟ ਵੀਰ, ਬਹੁਤ ਵਧੀਆ ਸਾਫ ਸੁਥਰੇ ਇਹ ਢੰਗ ਦੀਆਂ ਟਰਾਲੀਆਂ ਟਰਾਲੇ ਖਰੀਦੇ ਹੋਏ ਨੇ। ਤੇ ਮੇਰਾ ਵੀਰ, ਵੀਰ ਦਾ ਨੰਬਰ ਸਕਰੀਨ ਤੇ ਆ ਜਾਣਾ ਤੇ ਕਰ ਲਓ ਕਨੈਕਟ ਤੇ ਖਰੀਦ ਲਓ ਮੇਰਾ ਵੀਰ। ਹੁਣ ਤਾਂ ਤੂੜੀ ਵਾਲਾ ਸੀਜ਼ਨ ਵੀਰੇ ਲਾਗੇ ਆ ਰਿਹਾ ਹੈ। ਇਹ ਵੀਰ ਜੀ, ਵੀਰ ਕੋਲ ਦੂਜੀ ਬੇਨਤੀ ਹੈ ਕਿ ਤੁਹਾਨੂੰ ਤੂੜੀ ਵਾਲੇ ਰੀਪਰ ਤੇ ਕੰਬਾਈਨਾਂ ਇਹ ਵੀ ਤੁਹਾਨੂੰ ਬਹੁਤ ਢੇਰ ਸਾਰੀਆਂ ਮਿਲਣਗੀਆਂ। ਤੇ ਕਰ ਲਓ ਕਨੈਕਟ, ਵੀਰ ਦਾ ਆ ਨੰਬਰ ਜੇ 70872 12863। ਤੇ ਆਪਾਂ ਵੀਰ ਜੀ ਹਰ ਰੋਜ਼ ਵੀਡੀਓ ਪਾਉਣੇ ਆ, ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ।